ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਕਣਕਾਂ ਦਾ ਕਤਲਾਮ, ਭਾਗ ਪਹਿਲਾ। ਉਦੋਂ ਉਹ ਛੋਟਾ ਸੀ, ਬਹੁਤ ਛੋਟਾ, ਮਸਾਂ 10-12 ਸਾਲਾਂ ਦਾ। ਬਾਪੂ ਨੇ ਉਹਨੂੰ ਬੱਕਰੀਆਂ ਚਾਰਨ ਲਾ ਦਿੱਤਾ ਸੀ। ਹੋਰ ਪਾਲੀ ਮੁੰਡੇ ਆਪਣੇ ਡੰਗਰ ਪਸ਼ੂ ਲੈ ਕੇ ਕੱਸੀਓਂ ਪਾਰ ਜਾਂਦੇ, ਉਹ ਵੀ ਉਹਨਾਂ ਦੇ ਨਾਲ ਹੋ ਲੈਂਦਾ ਸੀ। ਹੋਰਾਂ ਮੁੰਡਿਆਂ ਕੋਲ ਮਹੀਆਂ ਹੁੰਦੀਆਂ, ਗਾਈਆਂ ਹੁੰਦੀਆਂ, ਬੱਕਰੀਆਂ ਹੁੰਦੀਆਂ। ਕੱਸੀਓਂ ਪਾਰ ਉਜਾੜ ਬਿਆਬਾਨ ਸੀ। ਕੱਸੀ ਉਹਨਾਂ ਦੇ ਪਿੰਡ ਦੇ ਐਨ ਕੋਲ ਦੀ ਲੰਘਦੀ। ਕੱਸੀ ਤੋਂ ਪਿੰਡ ਵਾਲੇ ਪਾਸੇ ਉਪਜਾਊ ਜ਼ਮੀਨਾਂ ਸਨ। ਕੱਸੀ ਦਾ ਪਾਣੀ ਲੱਗਦਾ। ਇਹ ਜ਼ਮੀਨਾਂ ਕਣਕਾਂ ਲਈ ਚੰਗੀਆਂ ਹੁੰਦੀਆਂ ਸਨ। ਸਾਉਣੀ ਦੀਆਂ ਫਸਲਾਂ ਕਪਾਹ, ਮੱਕੀ, ਇੱਖ ਸਾਰੀਆਂ ਫਸਲਾਂ ਹੁੰਦੀਆਂ, ਪਰ ਕੱਸੀਓਂ ਪਾਰ ਮਾਰੂ ਜ਼ਮੀਨਾਂ ਸਨ। ਮੀਂਹ ਪੈਂਦਾ ਤਾਂ ਫਸਲਾਂ ਬੀਜ ਦਿੰਦੇ। ਸਾਉਣੀ ਵਿੱਚ ਬਾਜਰਾ ਹੁੰਦਾ ਸੀ, ਗੁਆਰਾ ਹੁੰਦਾ ਤਾਂ ਫੇਰ ਹਾੜ੍ਹੀ ਵੇਲੇ ਛੋਲਿਆਂ ਦੇ ਖੇਤ ਜੰਮਦੇ। ਇਹਨਾਂ ਮਾਰੂ ਜ਼ਮੀਨਾਂ ਤੋਂ ਅਗਾਂਹ ਦੂਰ ਤੱਕ ਟਿੱਬੇ ਹੀ ਟਿੱਬੇ ਸਨ। ਇੱਥੇ ਕੋਈ ਫਸਲ ਨਹੀਂ ਹੁੰਦੀ ਸੀ, ਨਾ ਹਾੜ੍ਹੀ ਦੀ ਤੇ ਨਾ ਸਾਉਣੀ ਦੀ। ਮੀਂਹ ਪਏ ਤੋਂ ਕਿਸਾਨ ਫੇਰ ਵੀ ਛੋਲੇ ਬੀਜ ਦਿੰਦੇ, ਪਰ ਅਗਲਾ ਮੀਂਹ ਜੇ ਨਾ ਪੈਂਦਾ ਤਾਂ ਹਨੇਰੀਆਂ ਵਗਦੀਆਂ ਤੇ ਛੋਲਿਆਂ ਦੇ ਬੂਟੇ ਸਣੇ ਜੜ੍ਹਾਂ ਪਤਾ ਨਹੀਂ ਕਿੱਥੇ ਪਹੁੰਚ ਜਾਂਦੇ। ਟਿੱਬੇ ਸਨ ਜਾਂ ਕਿਧਰੇ ਕਿਧਰੇ ਥੂਰ। ਥੂਰਾਂ ਉੱਤੇ ਮਲੇ ਝਾੜੀਆਂ ਉੱਗਦੀਆਂ, ਕਿੱਕਰਾਂ, ਬੇਰੀਆਂ, ਜੰਡ ਤੇ ਕਰੀਰਾਂ ਦੇ ਝੁੰਡ ਹੁੰਦੇ। ਥੂਰਾਂ ਉੱਤੇ ਬੱਕਰੀਆਂ ਹੀ ਚੜ੍ਹ ਸਕਦੀਆਂ, ਕੱਟੀਆਂ ਵੱਛੀਆਂ ਵੀ ਚੜ੍ਹ ਜਾਂਦੀਆਂ ਸਨ। ਉਹਨਾਂ ਲਈ ਬਨਸਪਤੀ ਜਿਵੇਂ ਛੱਤੀ ਪਦਾਰਥ ਹੋਵੇ। ਮੱਝਾਂ ਤੇ ਗਾਵਾਂ ਬੂਥਾ ਚੁੱਕ ਚੁੱਕ ਦੇਖਦੀਆਂ। ਪਾਲੀ ਮੁੰਡੇ ਉਹਨਾਂ ਲਈ ਘਾਹ ਵੱਢ ਕੇ ਥੱਲੇ ਸੁੱਟ ਦਿੰਦੇ ਸਨ। ਕੱਸੀ ਤੋਂ ਖਾਸਾ ਦੂਰ ਪਰੇ ਇੱਕ ਬਰਸਾਤੀ ਨਾਲਾ ਸੀ। ਇਹ ਨਿਕਾਸੀ ਨਾਲਾ ਉਦੋਂ ਪੁੱਟਿਆ ਗਿਆ ਸੀ ਜਦੋਂ 1955 ਵਿੱਚ ਵੱਡੇ ਮੀਂਹ ਪਏ ਸਨ। ਪਹਿਲਾਂ ਕਦੇ ਇੰਨਾ ਕਿਸੇ ਨੇ ਨਾ ਦੇਖਿਆ ਨਾ ਸੁਣਿਆ। 7 ਦਿਨ ਦੀ ਝੜੀ ਸੀ। ਲਗਾਤਾਰ ਦਿਨ ਰਾਤ ਬੱਦਲ ਵਰ੍ਹੇ ਰਹੇ। ਜਲ ਥਲ ਇੱਕ ਹੋ ਗਿਆ। ਸਾਉਣੀ ਦੀਆਂ ਸਾਰੀਆਂ ਫਸਲਾਂ ਮਾਰੀਆਂ ਗਈਆਂ ਸਨ। ਕਪਾਹਾਂ, ਇੱਖ, ਚਰੀਆਂ, ਮੱਕੀਆਂ ਸਭ ਪਾਣੀ ਵਿੱਚ ਖੜ੍ਹੀਆਂ ਹੀ ਮੱਚ ਗਈਆਂ ਸਨ, ਕਾਲੀਆਂ ਪੈ ਗਈਆਂ। ਖੂਹਾਂ ਦੇ ਪਾਣੀ ਉਤਲੇ ਪਾਣੀ ਨਾਲ ਆ ਰਲੇ। 6 ਮਹੀਨਿਆਂ ਤੱਕ ਪਾਣੀ ਨਹੀਂ ਸੁੱਕਿਆ। ਹਾੜ੍ਹੀ ਦੀ ਅਗਲੀ ਫਸਲ ਬੀਜੀ ਹੀ ਨਹੀਂ ਗਈ, ਜਿਵੇਂ ਕਣਕਾਂ ਦੇ ਮਾਪੇ ਮਰ ਗਏ ਹੋਣ। ਖੇਤਾਂ ਵਿੱਚ ਖੜ੍ਹੇ ਗੰਦੇ ਪਾਣੀ ਸਨ। ਇਹਨਾਂ ਪਾਣੀਆਂ ਵਿੱਚ ਨਿੱਕੀਆਂ ਮੱਛੀਆਂ ਪੈਦਾ ਹੋ ਗਈਆਂ ਸਨ। ਪਾਣੀ ਸੁੱਕਿਆ ਤਾਂ ਇਹਨਾਂ ਮੱਛੀਆਂ ਦੀ ਬਦਬੂ ਬਾਕੀ ਸੀ। ਇਹ ਨਿਕਾਸੀ ਨਾਲੇ ਅਗਲੀਆਂ ਬਰਸਾਤਾਂ ਲਈ ਇੱਕ ਖਾਮੋਸ਼ ਤਸੱਲੀ ਸਨ ਕਿ ਪਾਣੀ ਖੇਤਾਂ ਵਿੱਚ ਨਹੀਂ ਖੜ੍ਹੇਗਾ, ਇਹਨਾਂ ਨਾਲਿਆਂ ਰਾਹੀਂ ਅਗਾਂਹ ਕਿਧਰੇ ਵਹਿ ਜਾਵੇਗਾ। ਹੋਇਆ ਵੀ ਇੰਜ ਹੀ। ਜਦੋਂ ਕਿਸੇ ਸਾਲ ਬਹੁਤਾ ਮੀਂਹ ਪੈਂਦਾ, ਪਿਛਲੇ ਪਿੰਡਾਂ ਦਾ ਪਾਣੀ ਇਕੱਠਾ ਹੋ ਕੇ ਇੱਧਰ ਆਉਣ ਦੀ ਕੋਸ਼ਿਸ਼ ਕਰਦਾ ਤਾਂ ਇਸ ਨਿਕਾਸੀ ਨਾਲੇ ਵਿੱਚ ਪੈ ਕੇ ਦੂਰ ਕਿਧਰੇ ਨਿਕਲ ਜਾਂਦਾ ਸੀ। ਇਹਨਾਂ ਪਿੰਡਾਂ ਦੇ ਖੇਤਾਂ ਨੂੰ ਮਾਰ ਨਹੀਂ ਕਰਦਾ ਸੀ। ਇਹ ਨਿਕਾਸੀ ਨਾਲਾ ਇਹਨਾਂ ਪਿੰਡਾਂ ਲਈ ਬਰਸਾਤਾਂ ਦੇ ਦਿਨਾਂ ਵਿੱਚ ਰੱਬ ਬਣ ਕੇ ਬੌੜਦਾ। ਨਾਲਾ ਜਿਵੇਂ ਇਹਨਾਂ ਪਿੰਡਾਂ ਦੇ ਖੇਤਾਂ ਨੂੰ ਮਰਨ ਤੋਂ ਬਚਾ ਲੈਂਦਾ ਹੋਵੇ। ਪਿੰਡ ਕੋਲ ਦੀ ਲੰਘਦੀ ਕੱਸੀ ਤੋਂ ਪਾਰ ਨਿਕਾਸੀ ਨਾਲੇ ਤੱਕ ਰੋਹੀ ਬੀਆਬਾਨ ਸੀ, ਬੇਆਬਾਦ ਧਰਤੀ। ਕਿਧਰੇ ਕਿਧਰੇ ਥੂਰ ਸਨ, ਜਿਵੇਂ ਸਮੁੰਦਰ ਵਿੱਚ ਨਿੱਕੇ ਨਿੱਕੇ ਟਾਪੂ। ਇਸ ਬੇਆਬਾਦ ਜ਼ਮੀਨ ਵਿੱਚ ਰੋਂਜਾਂ ਦੀਆਂ ਡਾਰਾਂ ਘੁੰਮਦੀਆਂ ਫਿਰਦੀਆਂ ਰਹਿੰਦੀਆਂ, ਮਿਰਗਾਂ ਦੇ ਵੱਗ ਹੁੰਦੇ ਜਾਂ ਫਿਰ ਰਾਮ ਗਊਆਂ। ਇਹ ਅਵਾਰਾ ਗਊਆਂ ਸਨ ਜੋ ਬੰਦਿਆਂ ਦੀ ਕੋਈ ਪਰਵਾਹ ਨਹੀਂ ਕਰਦੀਆਂ ਸਨ। ਉੱਧਰ ਕਿਧਰੇ ਜੋ ਮਿਲਦਾ ਖਾ ਲੈਂਦੀਆਂ, ਕਦੇ-ਕਦੇ ਫਸਲਾਂ ਦਾ ਉਜਾੜਾ ਵੀ ਕਰਦੀਆਂ। ਬੰਦਿਆਂ ਤੋਂ ਉਹ ਡਰਦੀਆਂ ਸਨ। ਬੰਦਾ ਦੇਖਦੀਆਂ ਤਾਂ ਪੂੰਛਾਂ ਚੁੱਕ ਕੇ ਭੱਜ ਲੈਂਦੀਆਂ। ਬੰਦਿਆਂ ਦੇ ਕਾਬੂ ਨਹੀਂ ਆਉਂਦੀਆਂ ਸਨ। ਕਿਸਾਨਾਂ ਲਈ ਉਹ ਘਾਤਕ ਪਸ਼ੂ ਸਨ। ਫੇਰ ਵੀ ਲੋਕ ਉਹਨਾਂ ਨੂੰ ਰਾਮ ਗਊਆਂ ਆਖਦੇ। ਭਾਗ ਦੂਜਾ। ਹਰਚੰਦ ਦਾ ਪਿਓ ਫੌਜੀ ਸੀ। ਉਹਨਾਂ ਦੀ ਜ਼ਮੀਨ ਕੱਸੀਓਂ ਪਾਰ ਸੀ, ਪਰ ਇਹਨੂੰ ਪਾਣੀ ਨਹੀਂ ਲੱਗਦਾ ਸੀ। ਬੰਜਰ ਜ਼ਮੀਨ ਸੀ, ਉੱਚੀ ਨੀਵੀਂ ਵੀ। ਚਾਹੇ ਮਾਰੂ ਸੀ, ਪਰ ਜ਼ਮੀਨ ਦੀ ਰੌਂਸ ਚੰਗੀ ਸੀ। ਮੀਂਹ ਪੈਂਦਾ ਤਾਂ ਮਾਰੂ ਫਸਲਾਂ ਚੰਗੀਆਂ ਹੋ ਜਾਂਦੀਆਂ, ਨਹੀਂ ਤਾਂ ਉਹ ਖਾਲੀ ਹੱਥ ਬੈਠੇ ਰਹਿੰਦੇ। ਹਰਚੰਦ ਦਾ ਫੌਜੀ ਬਾਪ ਹੌਲਦਾਰੀ ਪੈਨਸ਼ਨ ਆਇਆ ਤਾਂ ਉਸਨੇ ਸਭ ਤੋਂ ਪਹਿਲਾ ਕੰਮ ਇਹੀ ਕੀਤਾ ਕਿ ਆਪਣੀ 7 ਘੁੰਮਾ ਜ਼ਮੀਨ ਸਵਾਰ ਲਈ। ਮੁਰੱਬੇਬੰਦੀ ਤੋਂ ਬਾਅਦ ਇਹ 7 ਘੁੰਮਾ 7 ਕਿੱਲੇ ਅਖਵਾਉਣ ਲੱਗੀ। ਇਹਨੂੰ ਕੱਸੀ ਦਾ ਪਾਣੀ ਵੀ ਲੱਗਣ ਲੱਗ ਗਿਆ। ਕੱਸੀਓਂ ਪਾਰ ਮੋਗਾ ਲੱਗ ਗਿਆ ਸੀ। ਇਸ ਮੋਗੇ ਦਾ ਪਾਣੀ ਕਈ ਘਰਾਂ ਨੂੰ ਲੱਗਦਾ। ਪਿੰਡ ਦੇ ਹੋਰ ਖੇਤ ਵੀ ਸਨ। ਵਧੀਆ ਫਸਲਾਂ ਪੈਦਾ ਹੋਣ ਲੱਗੀਆਂ। ਕਣਕਾਂ ਦੀ ਜ਼ਮੀਨ ਬਣ ਗਈ। ਇਹ ਜਿਸ ਧਰਤੀ ਵਿੱਚ ਕਣਕ ਉੱਗਦੀ ਹੋਵੇ, ਉਹ ਧਰਤੀ ਭਾਗਾਂ ਵਾਲੀ ਹੁੰਦੀ ਹੈ। ਕਣਕ ਪੈਦਾ ਕਰਦੀ ਜ਼ਮੀਨ ਹੀ ਅਸਲੀ ਭੋਇੰ ਅਖਵਾਉਂਦੀ ਹੈ। ਹਰਚੰਦ ਦਾ ਫੌਜੀ ਬਾਪ ਮੱਖਣ ਸਿੰਘ ਹਿੰਦ ਚੀਨ ਲੜਾਈ ਵੇਲੇ ਭਰਤੀ ਹੋਇਆ ਸੀ ਤੇ ਹੌਲਦਾਰੀ ਪੈਨਸ਼ਨ ਲੈ ਕੇ ਬੜੀ ਸ਼ਾਨ ਨਾਲ ਪਿੰਡ ਪਰਤਿਆ। ਨਵਾਂ ਹੱਡ ਸੀ, ਉਹਦੇ ਵਿੱਚ ਹਿੰਮਤ ਸੀ ਤੇ ਫੌਜ ਵਿੱਚ ਕਮਾਇਆ ਹੋਇਆ ਸਰੀਰ।
ਕੱਸੀਓਂ ਪਾਰ ਦੀ ਧਰਤੀ ਨੂੰ ਉਹਨੇ ਮੂਹਰੇ ਲਾ ਲਿਆ ਸੀ। ਜਦੋਂ ਕੱਸੀ ਦਾ ਪਾਣੀ ਲੱਗ ਕੇ ਮੱਖਣ ਸਿੰਘ ਦੇ ਖੇਤ ਵਿੱਚ ਪਹਿਲੀ ਫਸਲ ਲਹਿਲਹਾਉਣ ਲੱਗੀ ਤਾਂ ਉਹਨੂੰ ਲੱਗਿਆ ਸੀ ਉਹਨੇ ਜਿਵੇਂ ਸੰਸਾਰ ਜੰਗ ਜਿੱਤ ਲਈ ਹੋਵੇ। ਉਹਦੇ ਜਿਹਾ ਤਾਂ ਹੁਣ ਕੋਈ ਬਾਦਸ਼ਾਹ ਨਹੀਂ ਸੀ। ਘਰ ਵਿੱਚ ਹਰਚੰਦ ਦਾ ਪਿਓ ਮੱਖਣ ਸੀ, ਉਹਦੀ ਮਾਂ ਸੁਰਜੀਤੋ ਸੀ। ਉਹਨਾਂ ਦਾ ਵਧੀਆ ਗੁਜ਼ਾਰਾ ਹੋ ਰਿਹਾ ਸੀ। ਮੱਖਣ ਦੀ ਫੌਜੀ ਪੈਨਸ਼ਨ ਸੀ, ਖੇਤ ਦੀ ਪੈਦਾਵਾਰ, ਉਹ ਵਧੀਆ ਦਿਨ ਕੱਟ ਰਹੇ ਸਨ। ਮੁਰੱਬਾਬੰਦੀ ਤੋਂ ਪਹਿਲਾਂ ਹੀ ਅਕਾਲਗੜ੍ਹ ਤੋਂ ਦੇਵੀ ਖਾਨਾ ਤੱਕ ਸੜਕ ਬਣਾਉਣ ਲਈ ਮਿੱਟੀ ਪਾ ਦਿੱਤੀ ਗਈ ਸੀ। ਸੜਕ ਲਈ ਤਾਂ ਆਲੇ-ਦੁਆਲੇ ਦੇ ਪਿੰਡਾਂ ਵਿੱਚ ਬੜਾ ਉਤਸ਼ਾਹ ਤੇ ਚਾਅ ਸੀ। ਲੋਕਾਂ ਨੇ ਆਪ ਮਿੱਟੀ ਪਾਈ। ਭੂਤ ਪ੍ਰੇਤਾਂ ਵਾਂਗੂੰ ਆ ਖੜ੍ਹੇ ਸਨ ਉਹ, ਕਹੀਆਂ, ਕੁਹਾੜੀਆਂ ਤੇ ਟੋਕਰੇ ਚੁੱਕ ਕੇ। ਸੜਕ ਦੀ ਹੱਦ ਅੰਦਰ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਆਈ ਸੀ, ਉਹਨਾਂ ਨੂੰ ਕੋਈ ਗਮ ਨਹੀਂ ਸੀ। ਜ਼ਮੀਨਾਂ ਦਾ ਮੁਆਵਜ਼ਾ ਮਿਲ ਜਾਣਾ ਸੀ, ਪਰ ਫਾਇਦਾ ਬਹੁਤ ਹੋਣਾ ਸੀ। ਸੜਕ ਵਿੱਚ ਦੀ ਲੰਘਦੀ ਹੋਣ ਕਰਕੇ ਜ਼ਮੀਨਾਂ ਦਾ ਤਾਂ ਮੁੱਲ ਵਧ ਗਿਆ ਸੀ। ਸਿਆਣੇ ਆਖ ਰਹੇ ਸਨ, ਅੱਡਿਆਂ 'ਤੇ ਪਈਆਂ ਜ਼ਮੀਨਾਂ ਲੱਖਾਂ ਕਰੋੜਾਂ ਦੀਆਂ ਹੋ ਜਾਣਗੀਆਂ, ਦੇਖੀ ਜਾਇਓ, ਸਦੀ ਪਲਟ ਜਾਏਗੀ ਇੱਕ ਦਿਨ। ਅੱਡਿਆਂ ਉੱਤੇ ਦੁਕਾਨਾਂ ਪੈ ਕੇ ਬਾਜ਼ਾਰ ਬਣ ਜਾਣਗੇ, ਖੇਤੀ ਦਾ ਮੁੱਲ ਪਿੱਛੇ ਰਹਿ ਜਾਣਾ। ਸੜਕ ਜਦੋਂ ਪੱਕੀ ਹੋ ਗਈ, ਪੱਥਰ ਪੈ ਗਿਆ ਤੇ ਲੁੱਕ ਪੈ ਕੇ ਸੜਕ ਸ਼ੀਸ਼ੇ ਵਾਂਗ ਚਮਕਣ ਲੱਗੀ। ਝੁੱਗੀਆਂ ਪਿੰਡ ਦਾ ਮੁੱਲ ਸੱਚਮੁੱਚ ਹੀ ਵਧ ਗਿਆ। ਬੱਸਾਂ ਚੱਲਣ ਲੱਗੀਆਂ। ਪਿੰਡ ਸੜਕ ਦੇ ਕਿਨਾਰੇ ਉੱਤੇ ਸੀ। ਬੱਸ ਚੜ੍ਹ ਕੇ ਜਿੱਥੇ ਮਰਜ਼ੀ ਜਾਓ। ਬੱਸ ਅੱਡੇ ਉੱਤੇ ਪੱਕੀਆਂ ਦੁਕਾਨਾਂ ਬਣਨ ਲੱਗੀਆਂ ਸਨ। ਇਹਨਾਂ ਦੁਕਾਨਾਂ ਤੋਂ ਸ਼ਹਿਰਾਂ ਵਾਲੀਆਂ ਸਹੂਲਤਾਂ ਮਿਲਦੀਆਂ। ਬਰਫ਼ ਸੋਡਾ ਆ ਗਿਆ, ਪਕੌੜਿਆਂ ਦੀ ਦੁਕਾਨ, ਸ਼ਰਾਬ ਦਾ ਠੇਕਾ ਅੱਡੇ ਉੱਤੇ ਹੀ ਸੀ। ਹੋਰ ਕਿੰਨੀਆਂ ਹੀ ਦੁਕਾਨਾਂ। ਝੁੱਗੀਆਂ ਪਿੰਡ ਤਾਂ ਜਿਵੇਂ ਸ਼ਹਿਰ ਬਣਦਾ ਜਾ ਰਿਹਾ ਹੋਵੇ। ਸ਼ਹਿਰੋਂ ਕਿੰਨੀਆਂ ਸਾਰੀਆਂ ਸਹੂਲਤਾਂ ਲੋਕਾਂ ਦੇ ਘਰਾਂ ਵਿੱਚ ਆ ਟਿਕੀਆਂ ਸਨ। ਪਿੰਡ ਵਿੱਚ ਵੀ ਹੋਰ ਦੁਕਾਨਾਂ ਆ ਚੁੱਕੀਆਂ ਸਨ। ਬੁੜ੍ਹੀਆਂ ਆਖਦੀਆਂ, ਹੁਣ ਤਾਂ ਬੇਬੇ ਇੱਥੇ ਹੀ ਅਕਾਲਗੜ੍ਹ ਹੈ, ਜਿਹੜੀ ਮਰਜ਼ੀ ਚੀਜ਼ ਲੈ ਲਓ ਪਿੰਡ 'ਚੋਂ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।